ਲਓ ਕਹਿੰਦੇ ਸ਼ਮਸ਼ਪੁਰੀਆ ਸੁਲਤਾਨ ਖੇਡ ਮੈਦਾਨ ਦੇ ਵਿੱਚ ਫਿਰ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ। ਬੜਾ ਵਧੀਆ ਮੁਕਾਬਲਾ ਦੋਨਾਂ ਟੀਮਾਂ ਦੇ ਦਰਮਿਆਨ, ਇੱਕ ਪਾਸੇ ਨਕੋਦਰ ਔਰ ਦੂਜੇ ਪਾਸੇ ਸ਼ਾਹਕੋਟ, ਪਰ ਜ਼ੋਰ ਲੱਗਾ ਪਿਆ, ਬੱਲੇ ਬੱਲੇ ਹੋਣ ਲੱਗੀ ਆ। ਸਣੀ ਕਾਲੇ ਸੰਘਿਆਂ ਵਾਲਾ ਆ, ਦੁਨੀਆ ਨੇ ਤਾੜੀਆਂ ਮਾਰਤੀਆਂ ਵੀ ਸਣੀ ਬੱਲੇ ਬੱਲੇ ਕਰਾ ਗਿਆ।
ਸਣੀ ਕਾਲੇ ਸੰਘਿਆਂ ਵਾਲੇ ਨੇ ਸੁਲਤਾਨ ਨੂੰ ਜੱਫਾ ਲਾ, ਤਾੜੀਆਂ ਜ਼ੋਰਦਾਰ ਮਾਰ ਦਿਓ। ਹਾਂ, ਜੱਫੇ ਤੇ ਬਲਜਿੰਦਰੇ ਭਿੰਡਰ ਇੰਗਲੈਂਡ ਵੱਲੋਂ।
ਵਾਹ ਉਹ ਸੋਹਣੇ ਸੁਲਤਾਨ ਫੇਰ ਆ ਗਿਆ ਮੇਰੇ ਪੰਜਾਬੀ ਵੀਰੋ, ਜੋਧਿਆ ਉਹ ਨੌਜਵਾਨਾਂ ਕਾਇਮ, ਥੋੜਾ ਫਰਕ ਰਹਿ ਗਿਆ। ਸੁਲਤਾਨ ਦੀ ਪਈ ਹੋਈ ਕਬੱਡੀ, ਪਟਿਆਲੇ ਵਾਲਾ ਗੱਭਰੂ, ਅਮਰੀਕਾ ਵਾਲਾ ਗੱਭਰੂ, ਕਾਲੇ ਸੰਘਿਆ ਪਿੰਡ ਵਾਲਾ ਸਨੀ। ਲਓ ਖੇਡ ਮੈਦਾਨ ਵਿੱਚ ਇਹ ਬੱਲੇ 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 ਬੱਲੇ, ਸਵਾਦ ਆਇਆ ਪਿਆ ਮੈਚ ਦਾ। ਅਗਲੀ ਕਬੱਡੀ ਪਾਉਣ ਦੇ ਲਈ ਬੂਰੀ ਹੈ ਮੇਰੇ ਵੀਰੋ ਖੇਡ ਮੈਦਾਨ ਦੇ ਵਿੱਚ ਅੱਗੇ ਨੂੰ ਵਾਧਾ ਹੋਇਆ ਹੈ ਕਿ ਪਿੰਡੇ ਲਿਸ਼ਕਣ ਮੁੰਡਿਆਂ ਦੇ ਜਵਾਨੀ ਉੱਡ ਜੂ ਉੱਡ ਜੂ ਕਰਦੀ, ਜਵਾਨੀ ਉੱਡ ਜੂ ਉੱਡ ਜੂ ਕਰਦੀ। ਇਧਰ ਨੌਜਵਾਨ ਕਾਲੇ ਸੰਘੇ ਪਿੰਡ ਵਾਲਾ ਸਨੀ ਲਾ ਕੇ ਜੱਫਾ ਪੁਆਇੰਟ ਆਪਣੀ ਟੀਮ ਦੇ ਹਿੱਸੇ ਜੋੜ ਗਿਆ। ਗੱਭਰੂ ਚੜ੍ਹਦੀਆਂ ਉਮਰਾਂ ਦੇ ਸੰਦੀਪ ਰੁਪਿੰਦਰ ਦੋਦਾ, ਇਸ ਨੌਜਵਾਨ ਨੇ ਮਾਲਵੇ ਦੀ ਕਬੱਡੀ ਦੇ ਵਿੱਚ ਮੁੜ ਤੋਂ ਮੁੜ ਤੋਂ ਜਾਨ ਪਾ ਦਿੱਤੀ ਹੈ ਮੇਰੇ ਵੀਰੋ। ਰੁਪਿੰਦਰ ਇਸ ਸਾਲ ਬਹੁਤ ਤਕੜਾ ਖੇਡਿਆ। ਇਹ ਨੌਜਵਾਨ ਗੱਭਰੂ ਰੁਪਿੰਦਰ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਹੈ। ਕਾਲੇ ਸੰਘੇ ਪਿੰਡ ਪੂਰੀ ਦੁਨੀਆ ਦੇ ਵਿੱਚ ਖੇਡ ਕਬੱਡੀ ਦੀ ਬਾਬਤ ਮਸ਼ਹੂਰ ਹੈ। ਵਾਹ ਉਹ ਸੋਹਣਿਆ, ਵਾਹ ਉਹ ਸੋਹਣਿਆ, ਵਾਹ ਉਹ ਗੱਭਰੂ ਹੈ, ਵਾਹ ਉਹ ਗੱਭਰੂ ਹੈ।